ਇੱਕੀ ਸਾਲਾਂ ਦੀ ਇੱਕ ਵੈਲ ਐਜੂਕੇਟਿਡ ਕੁੜੀ ਜਿਹਦੀ overthinking ਇੰਨੀ ਵੱਧ ਗਈ, ਦਸ ਦਿਨ ਹੋ ਗਏ ਉਹਨੂੰ ਨੀਂਦ ਨਹੀਂ ਆ ਰਹੀ ਸੀ। ਉਹਦਾ ਕਾਲ ਆਉਂਦਾ, ਰਣਦੀਪ ਸਰ, ਮੈਨੂੰ ਸੈਸ਼ਨ ਚਾਹੀਦਾ ਵੀ ਮੈਨੂੰ ਸਮਝਾਓ ਵੀ ਮੈਨੂੰ ਨੀਂਦ ਕਿਉਂ ਨਹੀਂ ਆ ਰਹੀ, ਮੈਂ ਮੇਰੀ ਬੱਸ ਹੋ ਚੁੱਕੀ ਹੈ। ਪ੍ਰੋਬਲਮ ਕੀ ਸੀ? overthinking ਦੇ ਕਰਕੇ ਉਹਦੇ ਅੰਦਰ ਡਰ ਇੰਨਾ ਬੈਠਣਾ ਸ਼ੁਰੂ ਹੋ ਗਿਆ ਵੀ ਹਰ ਛੋਟੀ ਗੱਲ ਤੋਂ ਉਹ ਡਰਨ ਲੱਗ ਗਈ ਸੀਗੀ। ਬਾਹਰ ਜਾਊਂਗੀ ਮੇਰਾ ਐਕਸੀਡੈਂਟ ਨਾ ਹੋ ਜਾਵੇ, ਮੈਨੂੰ ਆਹ ਪ੍ਰੋਬਲਮ ਨਾ ਆ ਜਾਵੇ, ਮੈਂ ਰਸ਼ 'ਚ ਨਹੀਂ ਜਾ ਸਕਦੀ। ਘਰੇ ਬੈਠੀ ਹੈ, ਬਾਡੀ ਦੇ ਸੈਂਸੇਸ਼ਨਸ, ਇੱਥੇ ਪ੍ਰੈਸ਼ਰ ਬਿਲਡ ਅਪ ਹੋਣ ਲੱਗ ਗਿਆ, ਨੈਕ ਦੁਖਣ ਲੱਗ ਗਈ, ਪਿੱਠ ਦੁਖਣ ਲੱਗ ਗਈ, ਮੇਰੀ ਬਾਡੀ ਪੇਨਸ ਹੋ ਰਹੀ ਹੈ, ਮੈਂ ਤਾਂ ਬਿਮਾਰ ਹੋ ਗਈ, ਮੈਂ ਤਾਂ ਬੁੜੀ ਹੋ ਗਈ। overthinking ਇੰਨੀ ਵੱਧ ਗਈ, ਮੇਰੀ ਲਾਈਫ ਖਰਾਬ ਹੋ ਗਈ, ਮੇਰੀ ਲਾਈਫ 'ਚ ਕੁਝ ਨਹੀਂ ਹੈਗਾ, ਸੁਸਾਈਡਲ ਥਾਟਸ ਆਉਣ ਲੱਗ ਗਏ। ਮੈਂ ਉਹਨੂੰ ਇੱਕੋ ਇੱਕ ਚੀਜ਼ ਪੁੱਛੀ, ਮੈਂ ਕਿਹਾ ਤੂੰ ਬਿਲਕੁਲ ਠੀਕ ਹੋਣਾ ਚਾਹੁੰਦੀ ਹੈ, ਉਹ ਵੀ ਦੋ ਦਿਨਾਂ ਦੇ ਵਿੱਚ ਵਿੱਚ? ਕਹਿੰਦੀ ਹਾਂਜੀ ਬਿਲਕੁਲ ਰਣਦੀਪ ਸਰ, ਮੈਨੂੰ ਜਿਵੇਂ ਮਰਜ਼ੀ ਕਰਕੇ ਹੈਲਪ ਕਰੋ। ਮੈਂ ਕਿਹਾ ਤੈਨੂੰ ਨੀਂਦ ਵੀ ਬਹੁਤ ਵਧੀਆ ਆਊਗੀ। ਫਿਰ ਉਹ ਸੀ ਐਕਚੁਅਲ ਉਹ ਕੁੜੀ ਹਿੰਦੂ ਰਿਲੀਜਨ ਨੂੰ ਬਿਲੋਂਗ ਕਰਦੀ ਸੀਗੀ। ਮੈਂ ਕਿਹਾ ਤੁਹਾਨੂੰ ਗਾਇਤਰੀ ਮੰਤਰ ਆਉਂਦਾ ਹੈ? ਕਹਿੰਦੀ ਹਾਂਜੀ ਆਉਂਦਾ ਹੈ, ਮੇਰੇ ਪਾਪਾ ਕਰਦੇ ਹੁੰਦੇ ਸੀ, ਮੈਨੂੰ ਯਾਦ ਹੈ। ਮੈਂ ਕਿਹਾ ਸੁਣਾਓ। ਉਹ ਤੇਜ਼ ਤੇਜ਼ ਪੜਨ ਲੱਗ ਗਈ, ਓਮ ਭੂਰ ਭੁਵ ਸਵः ਤਤਸਵਿਤੁਰਵਰੇਣਿਯੰ ਭਰਗੋ ਦੇਵਸਯ ਧੀਮਹਿ ਧੀਯੋ ਯੋ ਨਾ ਪ੍ਰਚੋਦਯਾਤ। ਮੈਂ ਕਿਹਾ ਐਸੇ ਮੰਤਰ ਨੂੰ ਹੌਲੀ ਹੌਲੀ ਜਪਣਾ ਸ਼ੁਰੂ ਕਰ, ਮੂੰਹ ਨਾਲ ਬੋਲ, ਕੰਨਾਂ ਨਾਲ ਸੁਣ। ਓਮ ਭੂਰ ਭੁਵ ਸਵः ਤਤਸਵਿਤੁਰਵਰੇਣਿਯੰ ਭਰਗੋ ਦੇਵਸਯ ਧੀਮਹਿ ਧੀਯੋ ਯੋ ਨः ਪ੍ਰਚੋਦਯਾਤ। ਉਹਦੀ ਨਾ ਦਸ ਮਿੰਟ ਮੈਂ ਪ੍ਰੈਕਟਿਸ ਕਰਾਈ, ਹੌਲੀ ਹੌਲੀ ਜਿਵੇਂ ਜਿਵੇਂ ਸ਼ਬਦ ਬੋਲਦੀ ਗਈ ਬੋਲਦੀ ਗਈ, ਕੰਨ ਸੁਣਦੇ ਗਏ, ਮਨ ਦੀ ਸਪੀਡ ਸਲੋ ਹੁੰਦੀ ਚਲੀ ਗਈ। ਸਾਡੇ ਬ੍ਰੇਨ ਦੇ ਵਿੱਚ ਇੱਕ ਅਮੈਗਲਾ ਨਾਂ ਦਾ ਇੱਕ ਪਾਰਟ ਹੈ, ਅਮੈਗਲਾ, ਉਹ ਨਾ overthinking, stress, negative thoughts, anxiety ਦੇ ਨਾਲ ਕਨੈਕਟਡ ਹੈ। ਜਿੰਨਾ ਉਹ ਪਾਰਟ ਓਵਰ ਐਕਟਿਵ ਕੰਮ ਕਰੂਗਾ, ਜ਼ਿਆਦਾ ਕੰਮ ਕਰੂਗਾ, ਉਨੀ negative thoughts, anxiety ਜ਼ਿਆਦਾ ਆਉਣਗੀਆਂ। ਫਿਰ ਮੈਂ ਉਹਨੂੰ ਦਸ ਮਿੰਟ ਪ੍ਰੋਪਰ ਜਦੋਂ ਉਹਨੂੰ ਗਾਇਤਰੀ ਮੰਤਰ ਦਾ ਜਾਪ ਕਰਾਇਆ, ਉਹ ਕਰਦੀ ਗਈ ਕਰਦੀ ਗਈ, ਉਹਦੀ ਇੱਕ ਤਾਂ ਸਪੀਡ ਸਲੋ ਹੁੰਦੀ ਚਲੀ ਗਈ। ਕਿਉਂਕਿ ਜਦੋਂ ਸਪੀਡ ਸਲੋ ਹੁੰਦੀ ਹੈ ਨਾ, ਸਾਡਾ ਪ੍ਰੀ ਫਰੰਟਲ ਕਾਰਟੈਕਸ ਬ੍ਰੇਨ ਦਾ ਪਾਰਟ ਹੈ ਜਿਹੜਾ ਫਿਰ ਲੌਜੀਕ ਲਾਉਣ ਲੱਗ ਜਾਂਦਾ ਹੈ ਵੀ ਇਹ ਚੀਜ਼ ਦੇ ਉੱਤੇ ਮੈਂ ਰਿਐਕਟ ਕਿਵੇਂ ਕਰਨਾ। ਕਿਉਂਕਿ meditation ਇਸ ਲਈ ਹਰ ਧਰਮ ਗ੍ਰੰਥ ਦੇ ਵਿੱਚ, ਹਰ ਧਰਮ ਦੇ ਵਿੱਚ ਦੱਸਿਆ ਗਿਆ ਵੀ ਮੈਡੀ ਬ੍ਰੇਨ ਦੇ ਜਿਹੜੀ ਫੰਕਸ਼ਨਿੰਗ ਉਹ ਬੈਲੈਂਸ ਹੁੰਦੀ ਹੈ, ਕੈਮੀਕਲਸ ਬੈਲੈਂਸ ਹੁੰਦੇ ਆ, ਡਰ ਲੱਗਣਾ ਬੰਦ ਹੋ ਜਾਂਦਾ। ਮੈਂ ਕਿਹਾ ਚਾਹੇ ਸਾਰੀ ਰਾਤ ਨੀਂਦ ਨਾ ਆਵੇ, ਸਾਰੀ ਰਾਤ ਮੈਡੀਟੇਟ ਕਰ, ਸ਼ਬਦ ਨੂੰ ਸੁਣ, ਬ੍ਰੇਨ ਦੀ ਸਪੀਡ ਸਲੋ ਹੋਊਗੀ ਤਾਂ ਤੈਨੂੰ ਨੀਂਦ ਆਉਣ ਲੱਗ ਜੂਗੀ। ਸੇਮ ਇਹੀ ਚੀਜ਼ ਹੋਈ ਹੈ।
ਅੱਜ ਦੇਖੋ ਮੈਸੇਜ ਆਉਂਦਾ, "ਰਣਦੀਪ ਸਰ, ਬਹੁਤ ਸੋਹਣੀ ਨੀਂਦ ਆ ਰਹੀ ਹੈ। ਹੁਣ ਮੈਨੂੰ ਜਿਵੇਂ ਡਰ ਵਾਲੇ ਥਾਟਸ ਆਉਂਦੇ, ਮੈਨੂੰ ਸਟਾਪ ਕਰਦੀ ਹੈ ਤੁਹਾਡੀ ਟੈਕਨੀਕ ਨਾਲ, ਮੈਂ ਗਾਇਤਰੀ ਮੰਤਰ ਦਾ ਜਾਪ ਕਰਦੀ ਹਾਂ।" ਸੋ ਸਭ ਕੁਝ ਪੋਸੀਬਲ ਹੈਗਾ। ਤੁਸੀਂ ਕਿਸੇ ਵੀ ਰਿਲੀਜਨ ਨਾਲ ਬਿਲੋਂਗ ਕਰਦੇ ਹੋ, ਤੁਸੀਂ ਰੱਬ ਨੂੰ ਮੰਨਦੇ ਹੋ, ਨਹੀਂ ਮੰਨਦੇ, ਉਹ ਕਨਸੈਪਟ ਬਾਅਦ ਹੈ। ਪਰ ਜਦੋਂ ਤੁਸੀਂ ਸਪੀਚ ਥੈਰੇਪੀ ਕਰਦੇ ਹੋ ਨਾ ਆਪਣੇ ਕਿਸੇ ਐਕਸਪਰਟ ਕਾਉਂਸਲਰ ਦੇ ਨਾਲ, ਰਿਸਰਚ ਐਨਾਲਿਸਟ ਦੇ ਨਾਲ, ਫਿਰ ਉਹ ਤੁਹਾਨੂੰ ਟੈਕਨੀਕਸ ਦੱਸਦਾ ਵੀ ਬ੍ਰੇਨ ਦੇ ਪੈਟਰਨਸ ਨੂੰ ਆਪਾਂ ਚੇਂਜ ਕਿਵੇਂ ਕਰਨਾ। So speech therapy means talk therapy. ਤੁਸੀਂ ਜਿਵੇਂ ਮੇਰੇ ਨਾਲ ਗੱਲ ਕਰੋ, ਆਪਣੇ ਇਮੋਸ਼ਨਸ ਦੱਸੋ ਵੀ ਮੈਨੂੰ ਆਹ ਪ੍ਰੋਬਲਮ ਹੈ ਜਾਂ ਮੈਨੂੰ ਆਹ ਚੀਜ਼ ਫੀਲ ਹੋ ਰਹੀ ਹੈ, ਆਟੋਮੈਟਿਕਲੀ ਤੁਹਾਨੂੰ ਤੁਹਾਡੇ ਕੁਐਸਚਨਸ ਦਾ ਆਨਸਰ ਮਿਲਣਾ ਸ਼ੁਰੂ ਹੋ ਜਾਊਗਾ ਤੇ ਤੁਹਾਡੇ ਮਾਈਂਡ ਨੇ ਸਲੋ ਡਾਊਨ ਹੋਣਾ, ਕੰਮ ਕਰਨਾ, ਤੇ ਜਿਹਦੇ ਨਾਲ ਤੁਸੀਂ ਬਹੁਤ ਰਿਲੈਕਸ ਤੇ ਪੋਜ਼ਿਟਿਵ ਫੀਲ ਕਰੋਗੇ। So everything is possible. God bless you.